ਜੈ ਗੁਰਦੇਵ, ਧੰਨ ਗੁਰਦੇਵ। ਅੱਜ ਮਾਤਾ ਸਵਿਤਰੀ ਬਾਈ ਫੁੱਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੋਸਾਇਟੀ ਪਠਾਨਕੋਟ ਹੜ੍ਹ ਪੀੜਤਾਂ ਦੇ ਲਈ ਲੰਗਰ ਸਹਾਇਤਾ ਜੋ ਹਰ ਰੋਜ਼ ਜਾਰੀ ਆ। ਸੋ ਅੱਜ ਪਿੰਡ ਬੋੜਾਂ ਵਾਲੀ ਛੰਨੀ ਉਹਨਾਂ ਨੂੰ ਨਾਲ ਲੈ ਕੇ ਅਸੀਂ ਉਹਨਾਂ ਦੇ ਵੱਲੋਂ ਜੋ ਸਾਨੂੰ ਸਹਾਇਤਾ ਦਿੱਤੀ ਗਈ ਆ ਉਹ ਲੈ ਕੇ ਅੱਜ ਅਸੀਂ ਨਰੋਟ ਜੈਮਲ ਸਿੰਘ ਇਲਾਕਾ ਔਰ ਕੋਲੀਆਂ ਬਮਿਆਲ ਮੁੱਠੀ ਉੱਧਰ ਜਾਵਾਂਗੇ। ਸੋ ਸਾਡੀ ਆਪ ਸਭ ਨੂੰ ਬੇਨਤੀ ਹੈ ਕਿ ਜਿਹੜਾ ਤੁਸੀਂ ਲੰਗਰ ਬਣਾ ਕੇ ਸਾਨੂੰ ਦੇ ਰਹੇ ਹੋ, ਕਿਰਪਾ ਕਰਕੇ ਨਾ ਬਣਾਓ, ਕਿਉਂਕਿ ਉਹਨਾਂ ਲੋਕਾਂ ਨੂੰ ਲੋੜ ਹੈ ਇਸ ਵੇਲੇ ਸੁੱਕੇ ਰਾਸ਼ਨ ਦੀ ਜਾਂ ਫਿਰ ਮੰਜੇ ਬਿਸਤਰਿਆਂ ਦੀ ਉਹਨਾਂ ਨੂੰ ਲੋੜ ਆ, ਕੱਪੜਿਆਂ ਦੀ ਲੋੜ ਆ। ਅਗਰ ਤੁਸੀਂ ਸਾਡੀ ਸਹਾਇਤਾ ਕਰਨਾ ਚਾਹੁੰਦੇ ਹੋ ਤੇ ਸਾਡੀ ਆਪ ਜੀ ਨੂੰ ਬੇਨਤੀ ਹੈ ਕਿ ਇਹਨਾਂ ਪਰਿਵਾਰਾਂ ਦੇ ਲਈ ਸੁੱਕਾ ਰਾਸ਼ਨ ਭੇਜੋ ਜਾਂ ਫਿਰ ਜਿਹੜਾ ਕੱਪੜੇ ਭੇਜੋ। ਇੱਕ ਹੋਰ ਬੇਨਤੀ ਆ ਕਿ ਜਿਹੜੇ ਸਾਡੇ ਵੀਰ ਭਰਾ ਭੈਣਾਂ ਰਾਸ਼ਨ ਵੰਡਣ ਸਾਡੇ ਤਰ੍ਹਾਂ ਜਾਂਦੇ ਨੇ, ਉਹਨਾਂ ਨੂੰ ਬੇਨਤੀ ਆ ਕਿ ਸੜਕ ਦੇ ਉੱਤੇ ਜਿਹੜਾ ਰਾਸ਼ਨ ਕੋਈ ਵੀ ਨਾ ਦੇ ਕੇ ਆਏ। ਜੇਕਰ ਜਾਣਾ ਤੁਸੀਂ ਤਾਂ ਗਰਾਊਂਡ ਲੈਵਲ ਦੇ ਵਿੱਚ ਉਹਨਾਂ ਲੋਕਾਂ ਦੇ ਕੋਲ ਜਾਓ ਜਿਹੜੇ ਲੋਕ ਪਾਣੀ ਦੇ ਵਿੱਚ ਫਸੇ ਨੇ, ਜਿਨ੍ਹਾਂ ਦੇ ਘਰ ਢਹਿ ਚੁੱਕੇ ਆ, ਉਹਨਾਂ ਦੇ ਕੋਲ ਜਾਈਏ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਤੇ ਸੋ ਬਹੁਤ ਬਹੁਤ ਧੰਨਵਾਦ। ਸਾਡੀ ਮਾਤਾ ਸਵਿਤਰੀ ਬਾਈ ਫੂਲੇ ਸੋਸਾਇਟੀ, ਸ੍ਰੀ ਗੁਰੂ ਰਵਿਦਾਸ ਸਭਾ ਬੋੜਾ ਵਾਲੀ ਛੰਨੀ। ਸੋ ਸਾਰਿਆਂ ਨੂੰ ਪਿਆਰ ਭਰੀ ਜੈ ਗੁਰਦੇਵ।
ਪਠਾਨਕੋਟ ਤੋਂ ਆਏ ਆ ਤੇ ਤਾਸ ਪਿੰਡ ਵਿੱਚ ਪੁੱਜੇ ਆ। ਪਾਣੀ ਬਹੁਤ ਜ਼ਿਆਦਾ, ਅੱਗੇ ਪਾਣੀ ਦੇ ਪੈਦਲ ਅਸੀਂ ਲੇਡੀਜ਼ ਆ ਜਾ ਨਹੀਂ ਸਕਦੀਆਂ, ਇਸ ਕਾਰਨ ਅਸੀਂ ਇੱਥੇ ਰੁਕ ਗਏ ਆ। ਮਿਹਰਬਾਨੀ ਕਰਕੇ ਪਰਮਾਤਮਾ ਸਭ ਨੂੰ ਇਹਨਾਂ ਦੀ ਤੰਦਰੁਸਤੀ ਬਖਸ਼ੇ। ਪਾਣੀ ਜਿਹੜਾ ਹੁਣ ਮੋੜ ਖਾਏ ਪਿੱਛੇ ਨੂੰ, ਸਭ ਠੀਕ ਠਾਕ ਹੋਵੇ, ਜਿਸ ਤਰ੍ਹਾਂ ਪਹਿਲਾਂ ਸੀ ਉਸ ਤਰ੍ਹਾਂ ਹੋਣ ਸਾਰੇ ਹੀ।